ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Raj suit slai channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਫਿਟਿੰਗ ਦੀਆਂ ਨਿਸ਼ਾਨੀਆਂ ਦਾ, ਕਿਵੇਂ ਫਿਟਿੰਗ ਦੀਆਂ ਨਿਸ਼ਾਨੀਆਂ ਲਾਉਣੀਆਂ। ਹੁਣ ਆਪਾਂ ਕੋਲ ਹੈਗਾ ਨਾਪ 20 ਛਾਤੀ, 17 ਕਮਰ ਤੇ 20.5 ਹਿੱਪ। ਹੁਣ ਕੀ ਕਰਨਾ ਆਪਾਂ? ਆਪਾਂ ਸਾਰਾ ਹੀ ਕੱਪੜਾ ਨਾਪ ਲੈਣਾ। ਆ ਵੇਖੋ, ਇੱਥੋਂ ਤੀਕਰ ਆਪਾਂ ਸਾਰਾ ਹੀ ਕੱਪੜਾ ਨਾਪਾਂਗੇ। ਇਹ ਆ ਗਿਆ ਜੀ 24 ਇੰਚ। 24 ਇੰਚ ਇਹਨੂੰ ਕੀ ਕਰਨਾ, ਆਪਾਂ ਕੋਲ ਹੈਗੀ ਆ 20 ਇੰਚ। 20 ਇੰਚ ਆਪਾਂ ਕੋਲ ਛਾਤੀ ਆ, 20 ਇੰਚ ਆਪਾਂ ਛਾਤੀ ਰੱਖਣੀ ਆ, ਅੱਧੀ ਇੰਚ ਆਪਾਂ ਐਕਸਟਰਾ ਰੱਖਣਾ। ਹੁਣ ਆਪਾਂ ਕੀ ਕਰਨਾ, 20 ਤੇ ਆਪਾਂ 24 ਹੈ, 1 ਇੰਚ ਵੱਧ ਰੱਖਿਆ, 20.5 ਹੋ ਗਏ। ਹੁਣ ਆਪਾਂ ਕੋਲ 3.5 ਇੰਚ ਵੱਧ ਆ, 1.5 1.75, 2-2 ਇੰਚ ਆਪਾਂ 1.75 ਇੱਧਰ ਰੱਖਾਂਗੇ, 1.75 ਹੀ ਇੱਧਰ ਰੱਖਾਂਗੇ ਆਪਾਂ। ਹੁਣ ਆਪਾਂ ਕੋਲ ਕਿੰਨਾ ਆ ਗਿਆ? 20.5, ਪੂਰੀ ਫਿਟਿੰਗ ਆ ਗਈ, ਠੀਕ ਹੈ। ਹੁਣ ਕਮਰ ਕੀ ਕਰਨਾ, ਕਮਰ ਆਪਾਂ 6.5 ਇੰਚ ਤੇ ਆਪਾਂ ਕਮਰ ਦੀ ਨਿਸ਼ਾਨੀ ਲਾਉਣੀ ਆ। ਆ ਵੇਖੋ, 6.5 ਇੰਚ ਤੇ ਆਪਣੀ ਕਮਰ ਦੀ ਨਿਸ਼ਾਨੀ ਲਾਵਾਂਗੇ। ਕਮਰ ਹੈਗੀ ਆ ਜੀ ਆਪਣੀ 17 ਇੰਚ। ਇਹ ਵੀ ਐਵੇਂ ਹੀ ਕਰਨਾ ਆਪਾਂ, 17, 1, 2, 3, 4, 5, 6, 6 ਆ ਗਿਆ। ਕਮਰ ਦੇ ਵਿੱਚ ਅੱਧਾ ਆਪਾਂ ਇੱਧਰ ਅੱਧੀ ਇੰਚ ਜਮ੍ਹਾਂ ਕੀਤਾ ਸੀ, ਇਹਦੇ ਵਿੱਚ ਆਪਾਂ ਨਹੀਂ ਕਰਨਾ। 17, 1, 2, 3, 4, 5, 6, ਆਪਾਂ 3-3 ਇੰਚ ਤੇ ਨਿਸ਼ਾਨ ਲਾ ਲਾਂਗੇ। 3 ਆਪਾਂ ਇੱਧਰ ਲਾਵਾਂਗੇ, 3 ਹੀ ਆਪਾਂ ਇੱਧਰ ਲਾਵਾਂਗੇ, ਠੀਕ ਹੈ ਜੀ। ਆਹ ਵੇਖੋ, 3 ਤੇ ਆਪਾਂ ਨਿਸ਼ਾਨ ਲਾ ਲਿਆ। ਹੁਣ ਆਪਾਂ ਕੀ ਕਰਨਾ, 15.5 ਇੰਚ ਤੇ ਆਪਾਂ ਆਹ ਹਿੱਪ ਦੀ ਨਿਸ਼ਾਨੀ ਲਾਉਣੀ ਆ। ਛਾਤੀ ਮੋਢੇ ਤੋਂ ਲੈ ਕੇ ਤੇ 15.5 ਤੇ ਆਪਾਂ 15 ਤੇ ਵੀ ਲਾਉਣੀ, 15.5 ਤੇ ਵੀ ਲਾ ਲਈਦੀ, ਕਈ ਆਪਾਂ 14.5 ਤੇ ਵੀ ਲਾਉਂਦੇ ਆ। ਆਪਾਂ ਲਾਵਾਂਗੇ 15 ਤੇ। 15 ਤੇ ਆਪਾਂ ਹਿੱਪ ਦੀ ਨਿਸ਼ਾਨੀ ਲਾ ਲਾਂਗੇ। ਜ਼ਿਆਦਾਤਰ ਆਪਾਂ 15, 15.5 ਤੇ ਹੀ ਨਿਸ਼ਾਨੀ ਲਾਵਾਂਗੇ ਹਿੱਪ ਦੀ। ਹੁਣ ਹਿੱਪ ਰੱਖਣੀ ਆਪਾਂ 20.5, 20.5 ਰੱਖਣੀ ਹਿੱਪ।
ਹਿੱਪ ਵੀ ਐਵੇਂ ਆਪਾਂ ਮਿਣਤੀ ਕਰਨੀ ਆ। ਆਹ ਵੇਖੋ, ਇਹ ਹੈਗੇ ਜੀ 24.5, ਆਪਾਂ ਰੱਖਣੀ ਆ 20.5। 1, 2, 3, 4। ਆਹ ਅੱਧੀ ਇੰਚ ਆਪਣਾ ਇੱਧਰ ਆ ਗਿਆ, 20.5 ਹੋ ਗਿਆ। ਇਹ ਹੁਣ ਆਪਣਾ 2-2 ਇੰਚ ਰੱਖਾਂਗੇ। ਆਹ ਵੇਖੋ, 2 ਇੰਚ ਆਪਣਾ ਇੱਧਰੋਂ ਹੋ ਗਿਆ। ਇਹ ਆਪਣੀ ਪਰਫੈਕਟ ਫਿਟਿੰਗ ਆਊਗੀ। ਪਹਿਲੋਂ ਨਹੀਂ ਮੈਂ ਨਿਸ਼ਾਨੀਆਂ ਲਾਉਂਦੇ, ਅਸੀਂ ਲਾਉਂਦੇ ਬਾਅਦ ਦੇ ਵਿੱਚ। ਆਹ ਵੇਖੋ, 20.5 ਆਪਣੀ ਹਿੱਪ ਆ ਗਈ। ਹੁਣ ਕੀ ਕਰਨਾ ਆਪਾਂ, ਪਹਿਲੋਂ ਇਹਨੂੰ ਐਵੇਂ ਮਿਲਾ ਦਾਂਗੇ। 2 ਇੰਚ ਆਪਾਂ ਨੀਚੇ ਨਿਸ਼ਾਨੀ ਲਾ ਲਾਂਗੇ। ਆਹ ਵੇਖੋ, 2 ਇੰਚ ਆਪਾਂ ਇੱਥੋਂ ਨਿਸ਼ਾਨੀ ਲਾ ਲਈ। ਇੱਥੋਂ ਆਪਾਂ ਇੰਜ ਸਿੱਧਾ ਰੱਖਾਂਗੇ। ਇਹ ਪਹਿਲੋਂ ਆਪਾਂ ਇਹਨੂੰ ਸਿੱਧਾ ਰੱਖਾਂਗੇ ਐਵੇਂ। ਇਹਨੂੰ ਵੀ ਆਪਾਂ 2 ਇੰਚ ਤੇ ਇਹਨੂੰ ਐਂ ਕਰਕੇ ਸਿੱਧਾ ਰੱਖਾਂਗੇ। ਫਿਰ ਆਪਾਂ ਕਮਰ ਤੋਂ ਗੋਲਾਈ ਪਾਵਾਂਗੇ। ਆਹ ਵੇਖੋ, ਕਮਰ ਤੋਂ ਆਪਾਂ ਸੀਣ ਇਹਦੇ ਨਾਲ ਮਿਲਾ ਲਾਂਗੇ। ਆਹ ਵੇਖੋ, ਇਹਦੇ ਨਾਲ ਆਪਾਂ ਸੀਣ ਨੂੰ ਮਿਲਾ ਲਾਂਗੇ। ਫਿਰ ਆਪਾਂ ਕਰਨਾ ਹਿੱਪ ਦੀ ਨਿਸ਼ਾਨੀ, ਹਿੱਪ ਨਾਲ ਐਵੇਂ ਮਿਲਾ ਲਾਂਗੇ। ਆਹ ਵੇਖੋ, ਹਿੱਪ ਨਾਲ ਕਮਰ ਦੀ ਨਿਸ਼ਾਨੀ ਮਿਲਾ ਲਾਂਗੇ। ਆਹ ਵੇਖੋ, ਠੀਕ ਹੈ। ਇਹ ਵੀ ਆਪਾਂ ਇੱਧਰ ਵੀ ਹਿੱਪ ਦੇ ਨਾਲ ਕਮਰ ਦੇ ਨਾਲ ਮਿਲਾ ਲਾਂਗੇ, ਠੀਕ ਹੈ। ਹੁਣ ਕੀ ਕਰਨਾ ਆਪਾਂ, ਆਹ ਵੇਖੋ, ਮੁੜ 2-2 ਪੁਆਇੰਟ ਆਪਾਂ ਅੰਦਰ ਨੂੰ ਜਦੋਂ ਸੀਣ ਲੈ ਕੇ ਆਵਾਂਗੇ, ਸੀਣ ਲੈ ਕੇ ਆਪਾਂ ਇੱਧਰ ਨੂੰ ਆਵਾਂਗੇ। 2 ਪੁਆਇੰਟ ਇੱਧਰ, 2 ਪੁਆਇੰਟ ਹੀ ਆਪਾਂ ਇੱਧਰ ਰੱਖਾਂਗੇ, ਠੀਕ ਹੈ। ਆਹ ਵੇਖੋ, ਜਦੋਂ ਸੀਣ ਲਾਉਣੀ ਆਪਾਂ ਇਹ ਸੀਣ ਤੋਂ ਲੈ ਕੇ ਆਉਣੀ ਆਪਾਂ, ਇੱਥੋਂ ਸੀਣ ਲੈ ਕੇ ਆਉਣੀ, ਇੱਥੋਂ ਸੀਣ ਲੈ ਕੇ ਆਪਾਂ ਚੱਲਦੇ ਜਾਣਾ, ਇੱਥੋਂ ਲਗਾਉਂਦੇ ਜਾਣਾ ਸੀਣ। ਇਹ ਹੋ ਗਿਆ ਆਪਣਾ ਫਿਟਿੰਗ ਦੀਆਂ ਨਿਸ਼ਾਨੀਆਂ। ਆਹ ਹੋ ਗਈ ਆਪਣੀ 20.5 ਫਿਟਿੰਗ। ਜਿਹੜਾ ਆਪਾਂ ਮੋਢਾ ਬਾਂਹ ਦਾ ਰੱਖਣਾ, ਆਪਾਂ ਬਾਂਹ ਦੀ ਐਂ ਕਰਕੇ ਗੁਲਾਈ ਮਿਣ ਲਾਂਗੇ। ਆ ਵੇਖੋ, ਇੱਦਾਂ ਗੁਲਾਈ ਮਿਣਨੀ ਆ। ਇਹ ਆ ਵੇਖੋ, ਗੁਲਾਈ ਐਂ ਕਰਕੇ ਮਿਣ ਕੇ ਇਹ ਆ ਗਈ ਆਪਣੀ ਜੀ 9 ਇੰਚ ਆ ਗਿਆ ਮੋਢਾ। ਜਿਹੜੀ ਬਾਂਹ ਦੀ ਹੈ ਨਾ ਮੋਢੇ ਦੀ, ਉਹ ਆਪਾਂ ਅੱਧੀ ਇੰਚ ਘਟਾ ਕੇ ਰੱਖਾਂਗੇ। ਬਾਂਹ ਆਪਾਂ ਅੱਧੀ ਇੰਚ ਘਟਾ ਕੇ ਫੇਰ ਨਿਸ਼ਾਨੀ ਲਾਵਾਂਗੇ, ਠੀਕ ਹੈ ਜੀ। ਉਹ ਵੀ ਆਪਾਂ ਤੁਹਾਨੂੰ ਦੱਸਾਂਗੇ।
ਇਹ ਹੋ ਗਈਆਂ ਜੀ ਫਿਟਿੰਗ ਦੀਆਂ ਨਿਸ਼ਾਨੀਆਂ। ਹੁਣ ਆਪਾਂ ਤੁਹਾਨੂੰ ਦੱਸਾਂਗੇ, ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਜੂ ਲਾਉਣੀ ਦੱਸਾਂਗੇ, ਬਾਜੂ ਕਿਵੇਂ ਲਾਉਣੀ ਆ।